ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਆਪਣਾ ਬਲੌਗ ਦੇਖਣ ਵਾਲਿਆਂ ਨੂੰ। ਤੇ ਮੈਂ ਇਸ ਟਾਈਮ ਬੈਠਾ ਹੈਗਾ bhojpur। ਕੱਲ੍ਹ ਮੈਂ ਰੁਕਿਆ ਸੀ ਭੋਪਾਲ। ਭੋਪਾਲ ਮਾੜਾ ਜਿਹਾ ਮੋਟਰਸਾਈਕਲ ਦਾ ਕੰਮ ਕਰਾਉਣਾ ਸੀ, ਉਹ ਕਰਾ ਕੇ ਕੁਝ ਥਾਵਾਂ ਦੇਖ ਕੇ ਤੇ ਅੱਜ ਆਪਾਂ bhojpur ਚੱਲਦੇ ਹਾਂ। bhojpur ਦੇ ਵਿੱਚ ਇੱਕ ਮੰਦਿਰ ਆ, ਮੰਦਿਰ ਦੇਖਣ ਤੋਂ ਬਾਅਦ ਫਿਰ ਆਪਾਂ ਜਾਵਾਂਗੇ ਭੀਮ ਬੇਟਕਾ, ਉਹ ਇੱਥੋਂ ਚਾਲੀ ਕੁ ਕਿਲੋਮੀਟਰ ਵੱਟ ਦੂਰ ਆ। ਸੋ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ, ਸ਼ੇਅਰ ਤੇ ਕਮੈਂਟ।
पानी बोतल चाहिए?
ਹਾਂਜੀ, ਕਿਆ ਪਾਣੀ?
पानी पानी बोतल चाहिए?
ਹਾਂ, ਪਾਣੀ ਦੇ ਦਿਓ, ਪਾਣੀ ਬੋਤਲ ਵਾਲੇ ਦੇ ਦਿਓ, ਠੀਕ ਹੈ, ਬਿਸਲੇਰੀ ਦੇ ਦਿਓ। ਦੂਜੇ ਪਾਣੀ ਨਾਲ ਕੰਮ ਜਿਹਾ ਖਰਾਬ ਹੋ ਜਾਂਦਾ ਯਾਰ। bhojpur ਤੋਂ ਲਗਭਗ ਤਿੰਨ ਕਿਲੋਮੀਟਰ ਬਾਹਰ ਬਾਹਰ-ਬਾਹਰ ਬਣਿਆ ਹੋਇਆ ਇਹ ਮਿਡਵੇ ਟਰੀਟ। ਤੇ bhojpur ਨੂੰ ਉੱਤਰ ਭਾਰਤ ਦਾ ਸੋਮਨਾਥ ਵੀ ਕਿਹਾ ਜਾਂਦਾ। ਇੱਥੇ ਇੱਕ ਬਹੁਤ ਮਸ਼ਹੂਰ ਮੰਦਿਰ ਆ, ਬਹੁਤ ਵੱਡਾ ਇੱਥੇ ਸ਼ਿਵਲਿੰਗ ਆ, ਜਿਹੜਾ ਕਿ ਰਾਜੇ ਭੋਜ ਨੇ ਸਥਾਪਿਤ ਕੀਤਾ ਸੀਗਾ। ਉਹ ਮੰਦਿਰ ਦੇਖਾਂਗੇ ਆਪਾਂ। ਉਹ ਮੰਦਿਰ ਦੇਖਣ ਤੋਂ ਬਾਅਦ ਫਿਰ ਆਪਾਂ ਅੱਗੇ ਲੰਘ ਜਾਂਗੇ ਹੋਰ ਰਾਹਾਂ ਨੂੰ। bhojpur ਮਿਡਵੇ ਟਰੀਟ, ਸਵੇਰ ਦਾ ਸਮਾਂ ਹੋ ਗਿਆ ਤੇ ਬ੍ਰੇਕਫਾਸਟ ਕਰਦੇ ਹਾਂ ਆਪਾਂ। ਪਰੌਠਾ ਮੰਗਾਇਆ ਗੋਭੀ ਵਾਲਾ ਤੇ ਨਾਲ ਦਹੀਂ। ਸੋਹਣੀ ਪ੍ਰਾਪਰਟੀ ਹੈ ਵੀ ਵਧੀਆ। ਗੋਭੀ ਵਾਲਾ ਪਰੌਠਾ ਤੇ ਨਾਲ ਦਹੀਂ, ਇਹ ਖਾਂਦੇ ਆਪਾਂ। चार किलोमीटर ही यहाँ से, यहाँ इसी रोड पे आएगा,
हाँ। हाँ, ये सीधा रोड वही जाता है मंदिर से।
ये मंदिर ही जाएगा। ठीक है भाई जी, फिर चलते हैं हम। ਹੁਣ ਚੱਲਦੇ ਹਾਂ ਆਪਾਂ ਇੱਥੋਂ ਮੰਦਿਰ ਵੱਲ ਨੂੰ। ਚਾਰ ਕਿਲੋਮੀਟਰ ਵਾਟ ਹੀ ਰਹਿ ਗਿਆ ਮੰਦਿਰ, ਫਿਰ ਤਾਂ ਆਪਾਂ ਨੇੜੇ ਹੀ ਫਿਰਦੇ ਹਾਂ। ਹੁਣ ਆਵਾਜ਼ ਸਹੀ ਹੋਈ ਹੈ ਮੋਟਰਸਾਈਕਲ ਦੀ, ਅੱਗੇ ਤਾਂ ਐਵੇਂ ਕਿੜਕਿੜ ਕਰੀ ਜਾਂਦਾ ਸੀਗਾ, ਹੁਣ ਜਮਾਂ ਸਾਇਲੈਂਟ ਹੋ ਗਿਆ। ਇੱਧਰ ਦੀ ਰਾਹ ਹੈਗਾ ਕਿ ਹੈ ਨਹੀਂ? ਇੱਧਰ ਦੀ ਤਾਂ ਹੈ ਹੀ ਨਹੀਂ ਰਾਹ। ਚਲੋ ਆਪਾਂ ਐਂ ਦੇਖ ਲੈਂਦੇ ਹਾਂ ਇਹਦਾ ਕੀ ਬਣਦਾ, ਨਾਲੇ ਆਪਣੀ ਆਫ ਰੋਡਿੰਗ ਚੈੱਕ ਹੋ ਜਾਊਗੀ।
bhojpur ਦਾ ਮੰਦਰ ਇੱਥੋਂ ਰਹਿ ਗਿਆ ਇੱਕ ਕਿਲੋਮੀਟਰ ਬਾਟ, ਸਾਹਮਣੇ ਬੋਰਡ ਲੱਗਿਆ ਹੋਇਆ। ਤੇ ਸੱਤ ਕਿਲੋਮੀਟਰ ਤੇ ਹੋਰ ਮੰਦਿਰ ਵੀ ਹੈਗੇ ਨੇ ਕੁਛ, ਬਾਅਦ 'ਚ ਆਪਾਂ ਉਹ ਵੀ ਦੇਖਾਂਗੇ।
ਸਾਹਮਣੇ ਦਿਸੀ ਜਾਂਦਾ ਆਪਾਂ ਨੂੰ ਜਿਹੜਾ ਇੱਥੋਂ ਦਾ ਇਤਿਹਾਸਕ ਮੰਦਿਰ ਆ bhojpur ਦਾ, ਸ਼ਿਵ ਮੰਦਿਰ। ਇੱਥੇ ਪਹੁੰਚਦੇ ਆਪਾਂ, ਅੰਦਰ ਜਾ ਕੇ ਦੇਖਦੇ ਆ ਮੰਦਿਰ ਨੂੰ। ਸਾਹਮਣੇ ਦਰਵਾਜ਼ਾ, ਥੋੜ੍ਹੀ ਜਿਹੀ ਵਾਟ ਆਪਾਂ ਨੂੰ ਤੁਰ ਕੇ ਜਾਣਾ ਪਊਗਾ, ਲਗਭਗ ਸੌ ਕੁ ਮੀਟਰ। ਉਸ ਤੋਂ ਅੱਗੇ ਗੇਟ ਆ ਮੰਦਿਰ ਨੂੰ ਜਾਣ ਦਾ।
ਬਾਲ ਕੇ ਬਚਾਇਆ ਜਦ ਵੀ।
ਹੂੰ ਹੂੰ ਇੱਧਰੋਂ ਆਏ ਆਪਾਂ ਭੋਪਾਲ ਵਾਲੇ ਪਾਸਿਓਂ। ਤੇ ਸੋਹਣੀ ਜਗ੍ਹਾ ਤੇ ਬਣਿਆ ਹੋਇਆ ਮੰਦਿਰ ਆ ਇਹ। ਗਿਆਰ੍ਹਵੀਂ ਸ਼ਤਾਬਦੀ ਕੇ ਰਾਸ਼ਟਰੀ ਸਮਾਰਕ ਪਰ ਆਪਕਾ ਸਵਾਗਤ ਹੈ। ਗਿਆਰ੍ਹਵੀਂ ਸਦੀ 'ਚ ਬਣਿਆ ਹੋਇਆ ਮੰਦਿਰ ਆ ਇਹ, ਰਾਜਾ ਭੋਜ ਵੇਲੇ ਦਾ ਬਣਿਆ ਹੋਇਆ ਮੰਦਿਰ। ਇਸ ਮੰਦਿਰ ਦਾ ਨਿਰਮਾਣ ਰਾਜਾ ਭੋਜਦੇਵ ਨੇ ਕਰਵਾਇਆ ਸੀ ਇੱਕ ਹਜ਼ਾਰ ਦਸ ਤੋਂ ਲੈ ਕੇ ਇੱਕ ਹਜ਼ਾਰ ਪੰਜਾਹ ਤੱਕ, ਜਿਹੜਾ ਕਿ ਪਰਮਾਰ ਵੰਸ਼ ਦਾ ਰਾਜਾ ਸੀ। ਹੂੰ ਹੂੰ ਇਸ ਮੰਦਿਰ ਦੇ ਵਿੱਚ ਦੋ ਪੁਆਇੰਟ ਤਿੰਨ ਮੀਟਰ ਲੰਬਾ ਸ਼ਿਵਲਿੰਗ ਰੱਖਿਆ ਹੋਇਆ। ਇਹ ਸ਼ਿਵਲਿੰਗ ਰਾਜਾ ਭੋਜ ਨੇ ਹੀ ਰੱਖਿਆ ਹੋਇਆ ਸੀ, ਉਹਨਾਂ ਨੇ ਰਖਵਾਇਆ, ਉਹਨਾਂ ਨੇ ਆਪਣੀ ਸ਼ਰਧਾ ਦੇ ਨਾਲ ਇਹ ਮੰਦਿਰ ਬਣਾਇਆ ਸੀ। ਪਰ ਇਹ ਮੰਦਿਰ ਪੂਰਾ ਨਹੀਂ ਹੈਗਾ, ਅੱਧਾ ਬਣਿਆ ਹੋਇਆ ਮੰਦਿਰ ਆ। ਅੱਧੇ ਆ ਅੱਧਾ ਮੰਦਿਰ ਪਤਾ ਨਹੀਂ ਉਹਦੇ ਕੀ ਕਾਰਨ ਨੇ ਉਹ ਢਹਿ ਗਿਆ ਜਾਂ ਬਣਾਇਆ ਹੀ ਨਹੀਂ ਗਿਆ। ਉਹਦੇ ਬਾਰੇ ਅਲੱਗ-ਅਲੱਗ ਕਹਾਣੀਆਂ ਨੇ, ਅਲੱਗ-ਅਲੱਗ ਤਰ੍ਹਾਂ ਦੀਆਂ ਮਿੱਥਾਂ ਬਣੀਆਂ ਹੋਈਆਂ ਨੇ।
नहीं, मेरे पास नहीं, देवेंद्र भाई के पास होगी।
Bhojpur ਦਾ ਇਹ ਮੰਦਿਰ ਸੋਹਣੀ ਜਗ੍ਹਾ 'ਤੇ ਬਣਿਆ ਹੋਇਆ, ਚਾਰ ਚੁਫੇਰੇ ਹਰਿਆਲੀ ਆ ਅਤੇ ਇਹਦੇ ਬਿਲਕੁਲ ਸਾਹਮਣੇ ਦਿਸਦੀ ਆ ਆਪਾਂ ਨੂੰ ਬੇਤਵਾ ਨਦੀ। ਅੱਜ ਜਿੱਥੇ ਪਾਣੀ ਜਿਹਾ ਚਮਕੀ ਜਾਂਦਾ, ਇਹ ਬੇਤਵਾ ਨਦੀ ਆ। ਬੇਤਵਾ ਨਦੀ ਮੱਧ ਪ੍ਰਦੇਸ਼ ਦੀ ਸੋਹਣੀ ਨਦੀ ਆ, ਮਤਲਬ ਵੱਡੀ ਨਦੀ ਆ। ਹੁਣ ਤੱਕ ਆਪਾਂ ਕਈ ਵਾਰੀ ਬੇਤਵਾ ਨਦੀ ਦੇ ਕੋਲ ਦੀ ਲੰਘੇ ਆ, ਸ ਸੋਹਣੇ ਸਫ਼ਰ ਹੋਏ ਆਪਣੇ ਬੇਤਵਾ ਨਦੀ 'ਤੇ। ਇਹ ਮੰਦਿਰ ਰਾਜੇ ਭੋਜ ਨੇ ਬਣਵਾਇਆ ਸੀ ਗਿਆਰ੍ਹਵੀਂ ਸਦੀ ਦੇ ਵਿੱਚ, ਪਰ ਇਹ ਮੰਦਿਰ ਪੂਰਾ ਨਹੀਂ ਬਣਿਆ। ਪਤਾ ਨਹੀਂ ਇਹਦੇ ਪਿੱਛੇ ਕੀ ਰਾਜ ਆ, ਕਈ ਕਹਾਣੀਆਂ ਨੇ ਇਹਦੇ ਪਿੱਛੇ। ਕੋਈ ਕਹਿੰਦਾ ਉਸ ਸਮੇਂ ਜੰਗ ਲੱਗ ਗਿਆ ਸੀ, ਕੋਈ ਕਹਿੰਦਾ ਸੀ ਰਾਜਾ ਜੀ ਬਿਮਾਰ ਹੋ ਗਏ। ਮਤਲਬ ਅਲੱਗ-ਅਲੱਗ ਲੋਕਾਂ ਦੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਕਹਾਣੀਆਂ ਨੇ। ਪਰ ਇਹ ਮੰਦਿਰ ਬਹੁਤ ਸੋਹਣਾ, ਲਾਲ ਰੰਗ ਦੇ ਬਲੂਏ ਪੱਥਰ ਦਾ ਬਣਿਆ ਹੋਇਆ ਇਹ ਮੰਦਿਰ ਆ। ਇਸ ਮੰਦਿਰ ਦੀ ਵਿਲੱਖਣਤਾ ਜਾਂ ਕਹਿ ਦਈਏ ਇਸ ਮੰਦਿਰ ਦੀ ਖਾਸੀਅਤ, ਉਹ ਹੈਗਾ ਇਹ ਵਾਲਾ ਸ਼ਿਵਲਿੰਗ। ਇਹ ਸ਼ਿਵਲਿੰਗ ਰਾਜੇ ਭੋਜ ਨੇ ਲਗਵਾਇਆ ਸੀ ਇੱਥੇ ਅਤੇ ਇਹ ਲਗਭਗ ਸਵਾ ਦੋ ਮੀਟਰ ਉੱਚਾ ਸ਼ਿਵਲਿੰਗ ਆ। ਇਹ ਮੰਦਿਰ ਇਤਿਹਾਸਕ ਪੱਖੋਂ ਵੀ ਬਹੁਤ ਮਹਾਨ ਆ, ਟੂਰਿਸਟਾਂ ਦੇ ਪੱਖੋਂ ਵੀ ਬਹੁਤ ਮਹਾਨ ਆ ਅਤੇ ਧਾਰਮਿਕ ਪੱਖੋਂ ਵੀ ਬਹੁਤ ਜ਼ਿਆਦਾ ਸ਼ਰਧਾ ਲੋਕਾਂ ਦੀ। ਲੋਕ ਇੱਥੇ ਆ ਕੇ ਪੂਜਾ ਪਾਠ ਕਰਦੇ ਆ ਆਪਦਾ। ਹਿੰਦੂ ਧਰਮ ਦਾ ਇੱਕ ਵੱਡਾ ਇਤਿਹਾਸਕ ਮੰਦਿਰ ਆ ਇਹ bhojpur ਦੇ ਵਿੱਚ।
नहीं जला दिया, मेरा भी नहीं जला।
मेरा तो वो नहीं जल रहा सबका।
हर हर महादेव।
ਹੋਰ ਸੰਗਤਾਂ ਦੇ ਨਾਲ ਮੈਂ ਵੀ ਇਸ ਸ਼ਿਵਲਿੰਗ ਦੇ ਦਰਸ਼ਨ ਕਰਨ ਵਾਸਤੇ ਆ ਗਿਆ। ਮੇਰੀ ਸ਼ਾਇਦ ਧਾਰਮਿਕ ਸ਼ਰਧਾ ਤਾਂ ਉਨੀ ਨਹੀਂ ਹੈਗੀ, ਹਾਂ, ਪਰ ਇਤਿਹਾਸਕ ਸ਼ਰਧਾ ਮੇਰੀ ਜ਼ਰੂਰ ਆ। ਮੈਂ ਦੇਖਣਾ ਚਾਹੁੰਦਾ ਸੀਗਾ ਕਿ ਰਾਜੇ ਭੋਜ ਵੱਲੋਂ ਬਣਾਇਆ ਹੋਇਆ ਇਹ ਇੰਨਾ ਮਸ਼ਹੂਰ ਮੰਦਿਰ ਕਿਹੋ ਜਿਹਾ, ਇਹਦਾ ਆਰਕੀਟੈਕਟ ਕਿਹੋ ਜਿਹਾ, ਉਸ ਟਾਈਮ ਦੇ ਮਿਸਤਰੀਆਂ ਨੇ ਕਿਹੋ ਜਿਹੀ ਕਾਰੀਗਰੀ ਕੀਤੀ ਹੈ ਇੱਥੇ, ਅਤੇ ਉਸ ਤੋਂ ਬਾਅਦ ਜਿਹੜਾ ਇੱਥੋਂ ਦਾ ਮਸ਼ਹੂਰ ਸ਼ਿਵਲਿੰਗ ਆ ਕਿ ਉਹ ਕਿਹੋ ਜਿਹਾ ਦਿਸਦਾ। ਸਫ਼ਰਾਂ ਦਾ ਇਹੀ ਸੁਹੱਪਣ ਹੁੰਦਾ ਕਿ ਆਪਾਂ ਨੂੰ ਧਰਮ, ਜਾਤ, ਮਜ਼ਹਬ ਛੱਡ ਕੇ ਸਾਰਾ ਕੁਛ ਇੱਕ ਬੜਾ ਨਾ ਨਿਊਟਰਲ ਜਿਹਾ ਹੋ ਕੇ ਵਿਚਰਨਾ ਪੈਂਦਾ। ਜੇ ਮੈਂ ਇਸ ਮੰਦਰ 'ਚ ਆਇਆ ਸੀ ਤਾਂ ਮੇਰਾ ਹੱਕ ਬਣਦਾ ਸੀ ਕਿ ਇਸ ਮੰਦਰ ਨੂੰ ਮਤਲਬ ਇਹਦੀ ਸ਼ਰਧਾ ਦਾ ਖਿਆਲ ਰੱਖਦੇ ਹੋਏ ਆਪਾਂ ਇਹਦੇ ਦਰਸ਼ਨ ਕਰੀਏ।
ਇਸ ਮੰਦਰ ਦੇ ਦਰਸ਼ਨ ਕਰ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਇੱਥੋਂ। ਇੱਕ ਹੋਰ ਹੈਗੇ ਨੇ ਸੱਤ ਮੰਦਰ ਇਕੱਠੇ, ਜੇਕਰ ਉਹ ਪੁਰਾਣੇ ਮੰਦਰ ਹੋਏ ਤਾਂ ਉਹ ਵੀ ਦੇਖਦੇ ਹਾਂ। ਮੈਨੂੰ ਉਹਨਾਂ ਬਾਰੇ ਜ਼ਿਆਦਾ ਪਤਾ ਨਹੀਂ ਹੈਗਾ, ਉਹ ਪੁੱਛਦੇ ਹਾਂ ਆਪਾਂ ਇੱਥੋਂ। ਇੱਥੋਂ ਸੱਤ ਕਿਲੋਮੀਟਰ ਵਾਟ ਅੱਗੇ ਜਾ ਕੇ ਇੱਕ ਹੋਰ ਮੰਦਰ ਨੇ, ਉਹ ਵੀ ਆਰਕੀਓਲੋਜੀਕਲ ਸਾਈਟ ਆ, ਉੱਥੇ ਵੀ ਜਾ ਕੇ ਦੇਖਦੇ ਹਾਂ ਆਪਾਂ। ਇਹ ਇਤਿਹਾਸਕ ਮੰਦਰ ਸੀ, ਦੇਖ ਲਿਆ ਆਪਾਂ, ਰਾਜੇ ਭੋਜ ਦਾ ਬਣਾਇਆ ਹੋਇਆ ਮੰਦਰ। ਹੁਣ ਇੱਥੋਂ ਚੱਲਦੇ ਹਾਂ, ਸੱਤ ਕਿਲੋਮੀਟਰ ਬਾਅਦ ਚੱਲਦੇ ਹਾਂ, ਉੱਥੇ ਕੁਝ ਹੋਰ ਪੁਰਾਣੇ ਮੰਦਰ ਨੇ, ਉਹ ਵੀ ਆਰਕੀਓਲੋਜੀਕਲ ਸਾਈਟ ਆ, ਉਹ ਦੇਖਦੇ ਹਾਂ ਜਾ ਕੇ। सर जी आशापुरी जाना है, यही रास्ता जाएगा?
हाँ, आशापुरी।
आशापुरी, हाँ जी।
हाँ, ये सीधा।
ਕਿਤੇ ਪਾਗਲ ਨਾ ਕਰ ਦੇਵੇ ਮੈਨੂੰ ਪਿਆਰ ਤੇਰਾ।
ਇਹ ਉਹੀ ਬੇਤਵਾ ਨਦੀ ਆ ਗਈ ਜਿਹੜੀ ਆਪਾਂ ਮੰਦਿਰ 'ਤੇ ਜਮਾਂ ਤਾਂ ਤੋਂ ਦੇਖੀ ਸੀਗੀ। ਇੱਥੇ ਬੰਨ੍ਹ ਜਿਹਾ ਬਣਿਆ ਹੋਇਆ, ਲੋਕ ਨਹਾਈ ਜਾਂਦੇ ਆ, ਆਪਦੇ ਕੱਪੜੇ ਧੋਈ ਜਾਂਦੇ ਆ। ਹੁਣ।
नमस्कार जी, हम पंजाब से आए हैं जी मंदिर देखने के लिए आपके। ਆਸ਼ਾਪੁਰੀ ਲੋਕਲ ਮਿਊਜ਼ੀਅਮ। ਆਪਾਂ ਟਿਕਟ ਲੈਂਦੇ ਹਾਂ ਤੇ ਵੀਹ ਰੁਪਏ ਟਿਕਟ ਆ ਤੇ ਇਹ ਤਾਂ ਵੇਖਣ ਵਾਲੀ ਚੀਜ਼ ਆ। ਆਪਾਂ ਤਾਂ bhojpur ਦਾ ਮੰਦਿਰ ਦੇਖ ਕੇ ਮੁੜ ਜਾਂਦੇ ਆ ਇਕੱਲਾ, ਪਰ ਇਹ ਬਹੁਤ ਸੋਹਣਾ ਮਿਊਜ਼ੀਅਮ ਆ ਤੇ ਦੂਆ ਮੰਦਿਰ ਵੀ ਹੈਗੇ ਨੇ। ਇੱਥੇ ਜਿਹੜਾ ਗਾਰਡ ਬੈਠਾ ਉਹ ਕਹਿੰਦਾ ਛੱਬੀ ਮੰਦਿਰ ਨੇ ਗਾਂਹ ਹੋਰ ਨਿੱਕੇ ਨਿੱਕੇ। कितनी टिकट है जी इसकी? बीस रुपये टिकट है जी। यहाँ पे नाम लिखना है जी अपना।
नाम लिख लो आपका।
आज की तारीख जी?
ग्यारह।
टाइम कितना हो गया जी अभी? फ़ोन नंबर लिखिए जी इतने।
हम्म, फोन नंबर लिख लीजिए।
ये वो ये सब वहीं से ला के रखी है।
अच्छा, वही मंदिर से निकला है सब।
जो तो जो टिकट तुम्हें कर भूतनाथ जो बोला तुमने, वहीं से ला के रखी है ये।
हाँ जी हाँ जी।
ये वहीं से ला के रखी है। उससे वो वहाँ थी जो गोरा पार्वती बोले।
ये भी भगवान विष्णु का ही एक रूप है जी, है ना?
हाँ हाँ जी, ये सब एक ही है।
अवतार है। ये ये भी ये भी भगवान विष्णु का ही है।
ये विष्णु जी पार्वती का था।
ये है भगवान विष्णु जी नागराज के ऊपर लेटे हुए हैं ना।
हाँ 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 हाँ, नागराज जी।
मैं घूम रहा हूँ काफी टाइम से, कुछ कुछ तो मेरे को पता चल गया है।
हाँ, ये गणेश जी है।
गणेश जी की मूर्ति कहाँ पर है जी?
ये
ये है देखो जो मूर्ति
अच्छा, बहुत बड़ी मूर्ति है ये तो।
हाँ, बहुत बड़ी मूर्ति है।
अरे सुबह बड़ी है जी।
ਭਗਵਾਨ ਗਣੇਸ਼ ਜੀ ਅਤੇ ਇਹਨਾਂ ਦੇ ਪੈਰਾਂ ਦੇ ਵਿੱਚ ਇਹਨਾਂ ਦੀ ਸਵਾਰੀ, ਚੂਹੇ ਤੇ ਸਵਾਰੀ ਕਰਦੇ ਸੀ ਇਹ, ਤਾਂ ਇੱਥੇ ਚੂਹਾ ਬਣਿਆ ਹੋਇਆ। ਤੇ टूटी हुई है ऊपर से ये ना, ये तो महात्मा बुद्ध या महावीर की होगी मेरे ख्याल से।
हाँ, ऊपर से तो उसका उसका वो रखा सर
कहाँ पर इसका सिर? अच्छा, वो रहा ऊपरला हिस्सा, फिर तो बुद्ध जी है ना।
वो। हाँ, यही भूत है।
ਉਹ ਸਾਹਮਣੇ ਇਸੇ ਮੂਰਤੀ ਦਾ ਉੱਪਰਲਾ ਹਿੱਸਾ ਆ ਵਾਲਾ, ਜਿਹੜੇ ਬੁੱਧ ਦੀ ਮੂਰਤੀ ਬਣੀ ਹੋਈ ਆ। ਅੱਧਾ ਇੱਥੇ ਆ ਇਹ ਤੇ ਅੱਧਾ ਆ ਰਿਹਾ।
जैन।
ਮਹਾਵੀਰ ਜੈਨ, ਹਾਂਜੀ, ਭਗਵਾਨ ਮਹਾਵੀਰ ਜੀ ਆ।
हाँ, वो भी वो भी महावीर जयंती है।
ਹਾਂਜੀ, ਭਗਵਾਨ ਮਹਾਵੀਰ, ਮਹਾਤਮਾ ਬੁੱਧ ਤੇ ਵਿਸ਼ਨੂੰ ਭਗਵਾਨ ਜੀ, ਕੁਝ ਅਪਸਰਾਵਾਂ ਇਹਨਾਂ ਦੀਆਂ ਮੂਰਤੀਆਂ ਨੇ ਸਾਰੀਆਂ ਜੀ, ਹਨਾ। ਇਹ ਵੀ ਮਹਾਵੀਰ ਜੀ ਨੇ।
ये चांडा देवी है, चांडा देवी है।
ਚੰਡਾ ਦੇਵੀ,
हाँ, ये बुद्ध है,
ਬੁੱਧ ਨਹੀਂ, ਮਹਾਵੀਰ ਹੈ।
महावीर है। ये जाइए।
ਇਹਦੇ ਵਿੱਚ ਆ ਗਈ ਜੀ ਭਗਵਾਨ ਗਣੇਸ਼ ਆ ਜੀ, ਹੈ ਨਾ।
हाँ
ਤੇ ਆ ਵਿਸ਼ਨੂੰ ਜੀ ਦਾ ਅਵਤਾਰ ਆ ਗਿਆ, ਬਰਹਾ ਰੂਪ ਹੈ ਨਾ ਜੀ।
हाँ, विष्णु जी के बारह रूप में
ਤੇ ਸਾਥ ਮੇਂ ਦੇਵੀ
बारह।
ਬਰਹਾ, ਹਾਂਜੀ, ਵਿਸ਼ਨੂੰ ਭਗਵਾਨ ਕਾ ਹੀ ਅਵਤਾਰ ਹੈ ਨਾ ਜੀ।
हाँ, ये गोरा पार्वती का परिवार है।
ਸ਼ਿਵ ਜੀ ਅਤੇ ਪਾਰਵਤੀ ਤੇ ਇਹਨਾਂ ਦਾ ਪੂਰਾ ਪਰਿਵਾਰ ਨਾਲ।
हम्म,
ਨੀਚੇ ਨੰਦੀ ਜੀ ਹੈ,
हाँ, नंदी है इनके।
ਹਨਾ, ਨੰਦੀ ਜੀ ਹੈ ਨਾ ਜੀ।
हाँ
ਜੀ ਭਗਵਾਨ ਗਣੇਸ਼ ਹੈ ਜੀ,
हाँ, गणेश भगवान।
ਹਨਾ ਜੀ। ਇਹ ਫਿਰ ਭਗਵਾਨ ਵਿਸ਼ਨੂੰ ਜੀ ਦਾ ਅਵਤਾਰ ਇੱਕ ਵਰਾਹ, ਜਿਹਨੂੰ ਆਪਾਂ ਸੂਰ ਕਹਿ ਦਿੰਦੇ ਹਾਂ। ਇਹੋ ਜਿਹੀਆਂ ਬਹੁਤ ਮੂਰਤੀਆਂ ਰੱਖੀਆਂ ਹੋਈਆਂ ਨੇ ਇੱਥੇ। ਆਪਾਂ ਚੱਲਦੇ ਹਾਂ ਉਹ ਮੰਦਰਾਂ 'ਚ ਵੀ ਜਾ ਕੇ ਦੇਖਦੇ ਹਾਂ ਜਿੱਥੋਂ ਨਿਕਲੀਆਂ ਨੇ ਇਹ ਖੁਦਾਈ ਦੇ ਸਮੇਂ। ਬਹੁਤ ਵੱਡਾ ਮਿਊਜ਼ੀਅਮ ਬਣਿਆ ਹੋਇਆ ਇਹ। ਇਹ ਪੂਰਾ ਬਲੂਆ ਪੱਥਰ ਹੈ ਜੀ, ਨਾ? बलुआ पत्थर पे बना हुआ है ना जी सब।
अरे भाई महा तुम जो इक्कीस बोल रहा महा है वहाँ जाओ तो टिकट का काट ली हमने।
बात चले जाना वहाँ पर बहुत है। अब एक मंदिर।
ਜ਼ਿਲ੍ਹਾ ਰਾਇਸੇਨ, ਸੂਰਯ ਮੰਦਰ, ਭੂਤਨਾਥ ਮੰਦਰ ਸਮੂਹ, ਆਰਕੀਓਲੋਜੀਕਲ ਸਾਈਟ ਆਫ ਇੰਡੀਆ। ਜੇ ਮੇਰਾ ਇੰਡੀਆ, ਜੇ ਮੇਰਾ ਇੰਡੀਆ। हाँ जी, जय श्री राम जी। मंदिर देखने आए हैं जी आपके। हाँ जी, आते हैं बाबा जी। भूतनाथ मंदिर यही है। ਆਪਣੇ ਸਾਹਮਣੇ ਦਿਸ ਰਿਹਾ ਮੰਦਿਰ ਆ ਭੂਤਨਾਥ ਮੰਦਿਰ, ਜਿਹਦੇ ਬਾਰੇ ਇੱਥੇ ਲਿਖ ਕੇ ਲਾਇਆ ਹੋਇਆ। ਭੂਮੱਧ ਸ਼ੈਲੀ 'ਚ ਬਣਿਆ ਹੋਇਆ ਮੰਦਿਰ ਆ ਇਹ। ਤੇ ਇਹ ਮੰਦਿਰ ਜਿਹੜਾ ਪਹਿਲਾਂ ਆਪਾਂ ਵੱਡਾ ਮੰਦਿਰ ਦੇਖ ਕੇ ਆਏ ਆ, ਉਹਦਾ ਸਮਕਾਲੀ ਦੱਸਦੇ ਆ। ਇੱਕੋ ਸਮੇਂ 'ਤੇ ਬਣੇ ਹੋਏ ਮੰਦਿਰ ਨੇ ਇਹ। ਮੰਦਿਰ ਵੀ ਭਗਵਾਨ ਵਿਸ਼ਨੂੰ ਨੂੰ ਸਮਰਪਿਤ ਆ। ਜਿਹੜਾ ਮੰਦਿਰ ਆਪਾਂ bhojpur 'ਚ ਵੇਖਿਆ ਸੀ ਸ਼ਿਵ ਮੰਦਿਰ, ਤੇ ਇਹ ਮੰਦਿਰ ਇੱਕੋ ਸਮੇਂ ਦੇ ਬਣੇ ਹੋਏ ਮੰਦਿਰ ਨੇ। ਆਸ਼ਾਪੁਰੀ ਦੇ ਵਿੱਚ ਮਿਲੇ ਹੋਏ ਛੱਬੀ ਮੰਦਿਰਾਂ ਦੇ ਅਵਸ਼ੇਸ਼ ਨੇ। ਜਿਵੇਂ ਇੱਕ ਆਹ ਮੰਦਿਰ ਆ ਸਾਹਮਣੇ ਆਪਣੇ, ਐਵੇਂ ਦੇ ਛੱਬੀ ਮੰਦਿਰ ਆ। ਸਾਹਮਣਾ ਮੰਦਿਰ ਤਾਂ ਨਵਾਂ ਬਣੀ ਜਾਂਦਾ, ਸੂਰਜ ਮੰਦਿਰ ਆ।
तुम का पूछ रहा, मैं का बताऊं।
देखो भूतनाथ का मंदिर जो है कि जो है।
ਇਹ ਸਾਰਾ ਕੁਝ ਮਿੱਟੀ 'ਚ ਦੱਬਿਆ ਹੋਇਆ ਸੀਗਾ। ਆਰਕੀਓਲੋਜੀਕਲ ਸਰਵੇ ਆਫ ਇੰਡੀਆ ਵਾਲਿਆਂ ਨੇ ਕੱਢਿਆ ਇਹਨੂੰ। ਜਿਵੇਂ ਇੱਕ ਮੰਦਿਰ ਆ ਸਾਹਮਣੇ ਆ, ਛੋਟੇ ਛੋਟੇ ਛੱਬੀ ਮੰਦਿਰ ਸੀ ਇੱਥੇ। ਆਹ ਦੂਜਾ ਮੰਦਿਰ ਹੋ ਗਿਆ, ਆਹ ਤੀਜਾ ਮੰਦਿਰ ਆ। ਇਹਦੇ ਵਿੱਚ ਕਹਿੰਦੇ ਇੱਥੇ ਸ਼ਿਵਲਿੰਗ ਰੱਖਿਆ ਹੋਇਆ, ਸੂਰਜ ਮੰਦਿਰ ਹੈ ਵੀ, ਸੌਰੀ ਇਹ ਵੀ ਭੂਤਨਾਥ ਮੰਦਿਰ ਆ। ਪਤਾ ਨਹੀਂ ਕੀ ਕੁਛ ਮਿੱਟੀ 'ਚ ਦੱਬਿਆ ਪਿਆ ਇੱਥੇ। ਆਹ ਹਰੇਕ ਮੰਦਿਰ ਦੇ ਬਾਹਰ 'ਚ ਹੁੰਦਾ, ਮੰਦਿਰ ਦੀ ਨਿਸ਼ਾਨੀ ਹੈ ਇਹ। ਜਿੱਥੇ ਆਹ ਬਣਿਆ ਹੋਵੇ ਨਾ, ਅੱਧਾ ਫੁੱਲ ਜਿਹਾ ਮੰਦਿਰ ਦਾ ਗੇਟ ਹੁੰਦਾ। ਤੇ ਆਹ ਇਹਦੇ 'ਚ ਬਹੁਤ ਪੁਰਾਣਾ ਸ਼ਿਵਲਿੰਗ ਉਸ ਵੇਲੇ ਦਾ।
ਆਸ਼ਾ ਦੇਵੀ ਮੰਦਿਰ, ਇਹ ਮੰਦਿਰ ਦੇਵੀ ਮਹਿਸਾਸੁਰ ਮਰਦਨੀ ਨੂੰ ਸਮਰਪਿਤ ਆ, ਪਰ ਇਹਨੂੰ ਆਸ਼ਾ ਦੇਵੀ ਮੰਦਿਰ ਕਿਹਾ ਜਾਂਦਾ। ਇਹ ਵੀ ਮੰਦਿਰਾਂ ਦੇ ਅਵਸ਼ੇਸ਼ ਹੀ ਨੇ ਸਾਰੇ ਇੱਥੇ ਪਏ, ਇਸੇ ਮੰਦਿਰ ਦੇ ਨੇ। ਇਹ ਪੱਥਰ ਸਿੱਧਾ ਤਾਂ ਕਰ ਦਿਓ, ਪੁੱਠਾ ਕੀਤਾ ਪਿਆ ਸਾਰਾ ਕੁਛ ਹੀ। ਇਹ ਪਤਾ ਨਹੀਂ ਕਿਹੜੇ ਸਲਾਗਰ ਨੇ ਰੱਖਿਆ ਹੋਊਗਾ, ਵਹਿਬਤ ਹੀ ਹੋਣਾ ਵਿੱਚ ਕੋਈ ਨਾ ਕੋਈ। ਆਹ ਪੱਥਰ ਕਿਹੜੇ ਕਿਹੜੇ ਨੇ ਜਿਹੜੇ ਮੰਦਿਰਾਂ ਦੇ ਸਿਰ ਤੇ ਉੱਪਰ ਰੱਖੇ ਹੁੰਦੇ ਸੀਗੇ, ਤਾਂ ਪਤਾ ਨਹੀਂ ਕਿਵੇਂ ਚੜਾਉਂਦੇ ਹੋਣਗੇ ਏਡੇ ਏਡੇ ਪੱਥਰਾਂ ਨੂੰ। ਇੱਕ ਹੋਰ ਸੋਹਣੀ ਗੱਲ ਹੈ ਕਿ ਇਹ ਸਾਰੇ ਮੰਦਿਰ ਇੰਟਰਲੌਕ ਸਿਸਟਮ ਆ, ਪੁਰਾਣੀ ਤਕਨੀਕ ਆ ਇਹ। ਜਿਵੇਂ ਹੁਣ ਆਹ ਧੁਰਾ ਬਣਿਆ ਹੋਇਆ, ਜਿਹੜਾ ਉਹ ਦੂਜਾ ਮੰਦਿਰ ਹੈ ਮਤਲਬ ਇਹਨੂੰ ਵਿੱਚ ਵਸਾ ਦੇਣਗੇ ਇਹਦੇ ਖਰਾਦ ਕੇ ਪੱਥਰ ਨੂੰ। ਸਾਰੇ ਇਸ ਤਰੀਕੇ ਨਾਲ ਬਣੇ ਹੋਏ ਮੰਦਿਰ ਮੰਦਿਰ ਆ ਇੰਟਰਲੌਕ। ਇਹਦੇ ਦੋ ਟੋਟੇ ਆ, ਇੱਕ ਇੱਧਰਲਾ ਇੱਕ ਇੱਧਰ ਆ। ਉੱਪਰ ਆਹ ਲਾ ਕੇ ਇਹਨੂੰ ਇੱਥੋਂ ਲੌਕ ਹੋ ਜਾਊਗਾ। ਹਰੇਕ ਮੰਦਿਰ ਦੇ ਸਿਖਰ ਤੇ ਇੱਕ ਇਹੋ ਜਿਹਾ ਪੱਥਰ ਹੁੰਦਾ ਉੱਪਰ ਤੋਂ। ਇਸ ਪ- ਜਿਹੜਾ ਇਦਾਂ ਦਾ ਪੱਥਰ ਹੁੰਦਾ, ਇਹਨੂੰ ਇੱਕ ਤਰ੍ਹਾਂ ਨਾਲ ਮੰਦਿਰ ਦੀ ਆਪਾਂ ਚਾਬੀ ਕਹਿ ਸਕਦੇ ਹਾਂ। ਸਾਰਾ ਮੰਦਿਰ ਇਹਨਾਂ ਪੱਥਰਾਂ ਦੇ ਨਾਲ ਲੌਕ ਹੋਇਆ ਹੁੰਦਾ। ਸਾਰਾ ਕੁਝ ਇੱਥੋਂ ਨਿਕਲਿਆ ਖੁਦਾਈ ਖੁਦਾਈ ਕਰਕੇ। ਛੱਬੀ ਮੰਦਿਰਾਂ ਦੇ ਅਵਸ਼ੇਸ਼ ਨੇ ਇਹ, ਤਾਂ ਕਰਕੇ ਜਿਹੜਾ ਉੱਥੇ ਆਪਾਂ ਵੇਖ ਕੇ ਆਏ ਮਿਊਜ਼ੀਅਮ, ਉਹ ਵੀ ਇੱਥੋਂ ਹੀ ਇੱਥੋਂ ਹੀ ਲੈ ਕੇ ਗਏ ਆ, ਇੱਥੋਂ ਲਿਜਾ ਕੇ ਰੱਖਿਆ ਉੱਥੇ ਸਾਰਾ ਕੁਝ। ਸਤਾਈਵਾਂ ਮੰਦਿਰ ਉਹ ਜਿਹੜਾ ਆਪਾਂ ਪਹਿਲਾਂ ਦੇਖਿਆ ਉਹ ਆ ਭੂਤਨਾਥ ਵਾਲਾ। ਹੁਣ ਆਪਾਂ ਇੱਥੋਂ ਚੱਲਦੇ ਹਾਂ ਭੀਮ ਬੇਟਕਾ।
क्या किया, टुकड़ों में कर दिया, bhojpur अलग कर दिया, भोपाल अलग कर दिया।
पहले एक ही था पूरा bhojpur ही था ये।
हाँ, पहले भोपाल को भोजपाल बोलते थे।
भोजपाल, भोपाल को, हाँ, राजा भोज के नाम से ही है सभी वो।
भोज राजा भोज की नगरी। हाँ, राजा भोज की नगरी भोजपाल।
यहाँ पे एक बहुत बड़ा डैम भी बनाया था उसी समय राजा भोज ने।
वो ही bhojpur बना है,
वो bhojpur पे ही है।
हाँ, bhojpur में है वो।
बंदान करना
बेतवा को रोका है।
ओके ओके,
वो
नौ नदी निन्यानवे नाले।
हाँ वही है,
अच्छा, नौ नदी निन्यानवे नाले।
नौ नदी निन्यानवे नाले।
वही में मिले। हाँ भाई मिले थे।
वो राजा भोज को शायद कुछ बीमारी हो गई थी, तो किसी वैद्य ने बोला था अगर नौ नदियों का पानी इकट्ठा करके आप शिवलिंग की पूजा करोगे तो ठीक हो गए आप।
अच्छा।
तो राजा जी ने नौ नदियां खुनवा कर वहां पे एक डैम बनवाया था।
अच्छा। हाँ, bhojpur बना है वो।
इस नहीं नहीं यार भाई,
हाँ, वो bhojpur बनाया ना।
आप गुफा मंदिर जाना,
मतलब संतान पैदा नहीं होती थी।
हाँ हाँ जी, हाँ जी,
गुफा मंदिर bhojpur से दो किलोमीटर है वो।
ठीक है जी,
रास्ते से मेन रोड से गुफा मंदिर बोर्ड लगा है, सीधा रोड वहीं गया तीरथ नगर से।
हाँ जी, ओके ओके जी। राजा भोज को कुष्ठ रोग हो गया था, तो किसी ऋषि मुनि ने बोला कि नौ नदियों का पानी इकट्ठा करो, उससे शिवलिंग की पूजा करो, स्नान करो तो ठीक होंगे। तो राजा ने वो नौ नदियां खुनवा कर वहां पे डैम बनाया एक।
राजा उशंक ने फुड़वाया था इसे।
कहाँ राजा भोज, कहाँ गंगू तेली।
वो मंदिर है लिंगेश्वर महादेव मंदिर बिलोटा का।
ਠੀਕ ਹੈ ਜੀ। ਇਹ ਰਸਤੇ 'ਤੇ ਹੀ ਆਏਗਾ?
ये भीमबेटका रोड पे। हाँ हाँ, रोड पे ही आएगा, यहाँ से डेढ़ किलोमीटर।
ਰੋਡ 'ਤੇ ਹੀ ਆਏਗਾ? ਠੀਕ ਹੈ, ਓਕੇ ਜੀ, ਓਕੇ। ਇੱਥੇ ਬੈਠੇ ਇਹਨਾਂ ਦੇ ਆਪਸ ਵਿੱਚ ਖੜਕੀ ਜਾਂਦੀ ਹੈ ਪੂਰੀ। ਜਿਹੜਾ ਇਸ ਮੰਦਿਰ ਦਾ ਪੁਜਾਰੀ ਹੈ ਉਹ ਨਾਥ ਬਾਬਾ, ਤੇ ਜਿਹੜਾ ਇੱਧਰ ਇੱਧਰ ਫਿਰਦਾ ਬਾਈ, ਇਹ ਕਹਿੰਦਾ ਮੈਂ ਹੈਗਾ ਜੀ ਬ੍ਰਾਹਮਣ। ਇਹਨਾਂ ਦੇ ਆਪਸ ਵਿੱਚ ਬੋਲਚਾਲ ਵੀ ਹੈ ਨਹੀਂ ਗਿਆ, ਪੂਰੀ ਖੜਕੀ ਜਾਂਦੀ ਹੈ। ਤੁਸੀਂ ਮੇਰਾ ਇਹ ਬਲੌਗ ਦੇਖਿਆ, ਇਹਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਛਾ, ਆਪਾਂ ਇਹ ਮੰਦਿਰ ਦੇਖ ਲਿਆ ਤੇ ਕੱਲ੍ਹ ਨੂੰ ਆਪਾਂ ਦੇਖਾਂਗੇ ਭੀਮ ਬੇਟਕਾ। ਉਹ ਬਹੁਤ ਸੋਹਣੀਆਂ ਤੇ ਬਹੁਤ ਪੁਰਾਣੀਆਂ ਗੁਫਾਵਾਂ ਨੇ। ਮਤਲਬ ਭੀਮ ਹੋਰੀ ਵੀ ਉੱਥੇ ਰਹਿੰਦੇ ਰਹੇ ਨੇ ਤੇ ਇਹ ਵੀ ਕਿਹਾ ਜਾਂਦਾ ਕਿ ਆਦਿ ਮਾਨਵ ਵੀ ਉੱਥੇ ਰਹਿੰਦਾ ਰਿਹਾ। ਉਸ ਸਮੇਂ ਉੱਥੇ ਉਹਨਾਂ ਨੇ ਕੁਝ ਪੇਂਟਿੰਗਾਂ ਬਣਾਈਆਂ ਹੋਈਆਂ ਨੇ ਬਹੁਤ ਪੁਰਾਣੇ ਸਮੇਂ ਦੀਆਂ, ਉਹ ਦੇਖਾਂਗੇ। ਮਤਲਬ ਬਹੁਤ ਦੇਖਣ ਵਾਲੀ ਜਗ੍ਹਾ ਉਹ ਭੀਮ ਬੇਟਕਾ ਜਿਹੜੀਆਂ ਗੁਫਾਵਾਂ ਨੇ, ਕੱਲ੍ਹ ਨੂੰ ਆਪਾਂ ਉਹ ਦੇਖਾਂਗੇ। ਸੋ ਅੱਜ ਦੇ ਬਲੌਗ ਦੇਖਣ ਲਈ ਤੁਹਾਡਾ ਫਿਰ ਤੋਂ ਦੁਬਾਰੇ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਹੁਣ ਆਪਾਂ ਕੱਲ੍ਹ ਨੂੰ ਮਿਲਦੇ ਹਾਂ। ਅੱਜ ਆਪਾਂ ਇੱਥੇ ਰੁਕਦੇ ਹਾਂ, ਰਾਤ ਰਵਾਂਗੇ, ਕਮਰਾ ਲਿਆ ਹੋਇਆ ਇੱਥੇ।